ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। Diwali ਅਤੇ ਬੰਦੀ ਛੋੜ ਦਿਵਸ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਆਪਾਂ ਜੀ ਅੱਜ ਸਸਰਾਲੀ ਪਿੰਡ 'ਚ, ਜਿਵੇਂ ਕਿ ਆਪਾਂ ਨੂੰ ਪਤਾ ਹੀ ਆ ਵੀ ਇੱਥੇ ਆਪਣੀ ਸੇਵਾ ਚੱਲ ਰਹੀ ਹੈ langar ਦੀ, ਤੇ ਆਪਾਂ Diwali ਦੇ ਇਸ ਅਵਸਰ ਤੇ ਆਪਾਂ ਜਿਹੜੀ ਇੱਥੇ ਲੇਬਰ ਕੰਮ ਕਰ ਰਹੀ ਆ, ਉਹਨਾਂ ਲਈ ਆਪਾਂ ਸਪੈਸ਼ਲ ਮੀਲ ਤਿਆਰ ਕੀਤੀ ਆ। 1400-1500 ਕਿੱਲਾ ਵਾ ਜਿਹੜਾ ਦਰਿਆ ਦੇ ਵਿੱਚ ਹੀ ਰੁੜ ਗਿਆ ਸੀ ਜਿਹੜਾ, ਹਨਾ ਜੀ।
ਸਤਲੁਜ ਬੰਨ੍ਹ ਸਸਰਾਲੀ ਕਲੋਨੀ ਤੋਂ ਕਈ ਦਿਨ ਤੋਂ ਸੇਵਾ ਚੱਲ ਰਹੀ ਆ। ਰਾਤ ਵੀ langar ਚੱਲਿਆ। Diwali ਦੇ ਸੰਬੰਧ ਵਿੱਚ ਸੰਗਤਾਂ ਨੂੰ ਖੀਰ ਦਾ langar ਵੀ ਚਲਾਇਆ ਗਿਆ।
langar ਅੱਜ ਵੀ ਨਹੀਂ ਤਾਂ ਅੱਜ ਘੱਟੋ ਘੱਟ 5-6 ਦਿਨ ਹੋ ਗਏ langar ਚੱਲਦਿਆਂ ਨੂੰ। ਤਕਰੀਬਨ ਇੱਥੇ 200-300 ਬੰਦਾ ਕੰਮ ਕਰਦਾ, ਜੋ ਥੈਲੇ ਭਰਦਾ, ਬੰਨ੍ਹ ਟੁੱਟਿਆ ਸੀ।
ਵੀਰ ਜੀ, ਇੱਥੇ ਕੀ ਜਿਹੜੇ ਸਤਲੁਜ ਬੰਨ੍ਹ ਦਾ ਕੰਮ ਚੱਲ ਰਿਹਾ ਜੀ ਫਲੱਡ ਦੇ ਕਰਕੇ, ਉਹ ਸਾਧ ਸੰਗਤ ਸਾਰੀ ਲੱਗ ਰਹੀ ਹੈ ਜੀ। ਇੱਥੇ khalsa aid ਵਾਲੇ ਨੇ ਵੀਰ ਜੀ, ਉਹਨਾਂ ਦਾ ਸਾਰਿਆਂ ਦਾ ਸਹਿਯੋਗ ਚੱਲ ਰਿਹਾ ਪ੍ਰਸ਼ਾਦਾ ਪਾਣੀ ਬਾਰੇ।